ਦੋਸਤੋ, ਅੱਜ ਆਪਾਂ ਤੁਹਾਨੂੰ ਚਾਹੇ ਤੁਸੀਂ ਫੋਨ ਤੇ ਆਪਣੀ ਫ਼ਰਦ ਕੱਢ ਸਕਦੇ ਹੋ, ਚਾਹੇ ਤੁਸੀਂ ਆਪਣੇ ਲੈਪਟਾਪ ਜਾਂ ਆਪਣੇ ਘਰੇ ਪੀਸੀ ਹੁੰਦਾ, ਤੁਸੀਂ ਕਿਸੇ ਤੇ ਵੀ ਆਪਣੀ ਫ਼ਰਦ ਤੁਸੀਂ ਆਪ ਕੱਢ ਸਕਦੇ ਹੋ। ਵੀ ਅਸੀਂ ਨੇ ਉਹਦੇ ਵਿੱਚ ਆਪਣੇ ਨੰਬਰ ਦੇਖਣੇ ਹੋਣ, ਸਾਰਾ ਕੁਝ ਤੁਸੀਂ ਆਪਣੇ ਘਰ ਬੈਠ ਕੇ ਆਪਣੀ ਫ਼ਰਦ ਬੜੀ ਆਸਾਨੀ ਦੇ ਨਾਲ ਕੱਢ ਸਕਦੇ ਹੋ। ਪਰ ਉਹਦੇ ਵਿੱਚ ਇਹ ਹੈ, ਜਿਹੜੀ ਅਸੀਂ ਫ਼ਰਦ ਕੱਢ ਰਹੇ ਹਾਂ ਨਾ, ਤਾਂ ਉਹ ਸਾਡੀ ਲੀਗਲ ਪਰਪਜ਼ ਲਈ ਨਹੀਂ ਹੈਗੀ ਵੀ ਅਸੀਂ ਕਿਤੇ ਦਫ਼ਤਰਾਂ ਦੇ ਵਿੱਚ ਜਾਂ ਕਿਤੇ ਹੋਰ ਉਹ ਫ਼ਰਦ ਨੂੰ ਜਮ੍ਹਾਂ ਕਰਵਾ ਦਾਂਗੇ। ਉਹ ਸਿਰਫ ਸਾਡਾ ਰਿਕਾਰਡ, ਆਪਣੀ ਜਾਣਕਾਰੀ ਦੇਖਣ ਦੇ ਲਈ ਹੈ ਵੀ ਸਾਡੀ ਜ਼ਮੀਨ ਕਿੰਨੀ ਆ, ਕਿੰਨੀ ਨਹੀਂ, ਕਿੱਥੇ ਕੀ ਕੁਛ ਆ, ਸਾਰਾ A to Z। ਸੋ ਹੁਣ ਆਪਾਂ ਸ਼ੁਰੂ ਕਰਦੇ ਹਾਂ ਵੀ ਤੁਸੀਂ ਸਭ ਤੋਂ ਪਹਿਲਾਂ ਇੱਕ ਸਾਈਟ ਭਰਨੀ ਆ, plrs.org.in। ਜਦੋਂ ਅਸੀਂ ਇਹ ਸਾਈਟ ਭਰ ਲਈ, ਉਦੋਂ ਬਾਅਦ ਅਸੀਂ ਨੇ ਕਰਨਾ ਐਂਟਰ। ਜਦੋਂ ਅਸੀਂ ਨੇ ਐਂਟਰ ਕਰ ਲਿਆ ਤਾਂ ਇਹ ਸਾਰਾ ਜੋ ਤੁਸੀਂ ਸਿਸਟਮ ਤੇ ਜਾਓਗੇ, ਸਾਰਾ ਕੁਝ ਤੁਹਾਡੇ ਅੱਗੇ ਸਕਰੀਨ ਆਪਣੀ ਦਿਖੇਗੀ। ਇਹਦੇ ਵਿਚਾਲੇ ਇੱਕ ਗ੍ਰੀਨ ਡੱਬਾ ਜਿਹਾ ਬਣਿਆ ਹੋਇਆ ਬਾਕਸ, ਉਹ 'ਤੇ ਲਿਖਿਆ ਹੋਇਆ ਫ਼ਰਦ। ਜਦੋਂ ਤੁਸੀਂ ਫ਼ਰਦ ਤੇ ਕਲਿੱਕ ਕਰੋਗੇ ਤਾਂ ਅੱਗੇ ਪੂਰਾ ਆਪਣਾ ਇਹ ਜੋ ਲੈਂਡ ਰਿਕਾਰਡ ਦਾ ਸਾਰਾ ਡਾਟਾ, ਉਹ ਸਾਰਾ ਅੱਗੇ ਆਪਣੇ ਅੱਗੇ ਸ਼ੋਅ ਹੋ ਜਾਊਗਾ। ਇਹ ਅੰਗਰੇਜ਼ੀ ਨੂੰ ਪੰਜਾਬੀ ਦੇ ਵਿੱਚ ਵੀ ਕਰ ਸਕਦੇ ਹਾਂ। ਉਹ ਸਾਡੇ ਕੋਲ ਅੰਗਰੇਜ਼ੀ ਤੇ ਪੰਜਾਬੀ ਦੋਨੇ ਲੈਂਗੁਏਜ ਦੇ ਵਿੱਚ ਹੈਗੇ ਆ। ਉੱਪਰ ਜਾ ਕੇ ਜੋ ਤੁਸੀਂ ਸੱਜੇ ਪਾਸੇ ਜਾਓਗੇ ਤਾਂ ਇੱਥੇ ਅਸੀਂ ਆਪਣੀ ਭਾਸ਼ਾ ਚੇਂਜ ਕਰ ਸਕਦੇ। ਜਿਵੇਂ ਪਹਿਲਾਂ ਅਸੀਂ ਇੰਗਲਿਸ਼ ਕੀਤੀ ਹੋਈ ਆ, ਹੁਣ ਇਹਨੂੰ ਕਲਿੱਕ ਕਰੋ, ਇਹ ਭਾਸ਼ਾ ਪੰਜਾਬੀ ਹੋ ਜਾਊਗੀ। ਹੁਣ ਇਹ ਸਾਰਾ ਡਾਟਾ ਸਾਡਾ ਪੰਜਾਬੀ 'ਚ ਸ਼ੋਅ ਕਰ ਰਿਹਾ। ਜਿਵੇਂ ਮੁੱਖ ਪੰਨਾ ਆ ਗਿਆ ਤੇ ਜਿੱਥੇ ਆ ਮੇਰੀ ਫਿੰਗਰ ਆ, ਮੁੱਖ ਪੰਨਾ ਆ ਗਿਆ, ਡੈਸ਼ਬੋਰਡ, jamabandi, ਇੰਤਕਾਲ, ਰੋਜ਼ਨਾਮਾ, ਰਜਿਸਟਰੀ ਵਾਲਾ, ਫ਼ਰਦ ਬੇਨਤੀ। ਕਹਿਣ ਦਾ ਭਾਵ ਕਿ ਇਹਦੇ ਵਿੱਚ A to Z ਤੁਸੀਂ ਨੀਚੇ ਸਾਰਾ ਡਾਟਾ ਦੇਖ ਸਕਦੇ ਹੋ। ਇੱਕ ਤੁਸੀਂ ਕੱਢਣਾ ਕੀ ਚਾਹੁੰਦੇ ਹੋ, ਤੁਹਾਨੂੰ ਇੱਥੋਂ ਸਾਰਾ ਡਾਟਾ ਮਿਲ ਜੂਗਾ ਐਜ਼ ਏ ਰਿਕਾਰਡ। ਹੁਣ ਆਪਾਂ ਨੇ ਕੱਢਣੀ ਆਪਣੀ ਫ਼ਰਦ, ਜਿਹੜੇ ਬੰਦੇ ਦੇ ਨਾਂ ਜ਼ਮੀਨ ਆ, ਚਾਹੇ ਉਹ ਲੇਡੀਜ਼ ਆ ਚਾਹੇ ਜੈਂਟਸ ਆ, ਪਰ ਉਹਦਾ ਫ਼ਰਦ ਦੇ ਵਿੱਚ ਨਾਂ ਹੋਣਾ ਜ਼ਰੂਰੀ ਆ, ਸਾਨੂੰ ਪਤਾ ਲੱਗੇ। ਅਸੀਂ ਨੇ ਸਭ ਤੋਂ ਪਹਿਲਾਂ ਆਪਣਾ ਜ਼ਿਲ੍ਹਾ ਇੱਥੇ ਚੂਜ਼ ਕਰਾਂਗੇ ਵੀ ਸਾਡਾ ਅਸੀਂ ਕਿਹੜੇ ਜ਼ਿਲ੍ਹੇ ਦੇ ਹਾਂ। ਉਸ ਤੋਂ ਬਾਅਦ ਅਸੀਂ ਆਪਣੀ ਤਹਿਸੀਲ ਨੂੰ ਸਿਲੈਕਟ ਕਰਾਂਗੇ, ਜਿਹੜੀ ਵੀ ਤੁਹਾਡੀ ਤਹਿਸੀਲ ਹੈ। ਜਦੋਂ ਤੁਹਾਡੀ ਤਹਿਸੀਲ ਸਿਲੈਕਟ ਹੋ ਗਈ, ਉਸ ਤੋਂ ਬਾਅਦ ਤੁਸੀਂ ਆਪਣਾ ਪਿੰਡ ਸਿਲੈਕਟ ਕਰੋਗੇ, ਜਿਹੜਾ ਵੀ ਤੁਹਾਡਾ ਪਿੰਡ ਆ ਗਿਆ, ਜਿਹੜਾ ਵੀ ਤੁਹਾਡਾ ਪਿੰਡ ਹੈ। ਜਦੋਂ ਇੱਥੇ ਸਰਚ 'ਚ ਵੀ ਲਿਖਿਆ ਵੀ ਜਾਊਗਾ ਇਹ, ਜਿਵੇਂ ਅਸੀਂ ਨੇ ਲਿਖਣਾ, ਆ ਲਓ ਜੀ, ਇਹ ਲਿਖਿਆ ਵੀ ਜਾਊਗਾ। ਅੱਗੇ ਆਪਣਾ ਸਾਲ ਵੀ ਅਸੀਂ ਕਿਹੜੇ ਸਾਲ 'ਚ ਦੇਖਣੀ ਆ। ਅੱਗੇ ਆ ਗਿਆ ਖੇਤਰ ਬਦਲੋ, ਵੀ ਇਹਨੂੰ ਸਰਚ ਕਰੋ। ਹੁਣ ਆਹ ਚੀਜ਼ਾਂ ਆ ਗਈਆਂ ਜੀ ਆਪਣੀਆਂ। ਹੁਣ ਜਿਹੜੀ ਅਸੀਂ ਫ਼ਰਦ ਆ ਉਹ jamabandi ਕਰਕੇ ਕੱਢਾਂਗੇ, ਪਰ ਇਹਦੇ ਵਿੱਚ ਇਹ ਆ ਵੀ ਅਸੀਂ ਜੇ ਇੰਤਕਾਲ ਦੇਖਣਾ, ਹੁਣ ਆਪਾਂ jamabandi ਤੇ ਕਲਿੱਕ ਕਰ ਲਿਆ।
ਹੁਣ ਇੱਥੇ ਚਾਰ ਚੀਜ਼ਾਂ ਸ਼ੋਅ ਹੋ ਰਹੀਆਂ ਨੇ ਵੀ ਜਿਹੜੀ ਅਸੀਂ ਨੇ ਫ਼ਰਦ ਕੱਢਣੀ ਆ, ਚਾਹੇ ਉਹ ਅਸੀਂ ਮਾਲਕ ਦੇ ਨਾਮ ਤੇ ਕੱਢ ਲਈਏ, ਖੇਵਟ ਦੇ ਨਾਂ ਤੇ ਕੱਢ ਲਈਏ, ਖਸਰਾ ਨੰਬਰ ਦੇ ਨਾਂ ਤੇ ਕੱਢ ਲਈਏ, ਚਾਹੇ ਕੱਢ ਲਈਏ ਖਤੌਨੀ ਤੇ। ਇਹ ਜਦੋਂ ਤੁਸੀਂ ਫ਼ਰਦ ਕੱਢੋਗੇ ਨਾ, ਇਹ ਫ਼ਰਦ ਦੇ ਉੱਪਰ ਇਹ ਚਾਰੇ ਚੀਜ਼ਾਂ ਲਿਖੀਆਂ ਹੋਈਆਂ ਨੇ। ਆਪਾਂ ਤੁਹਾਨੂੰ ਉਹ ਵੀ ਫੋਟੋ ਸਕਰੀਨ ਤੇ ਤੁਹਾਨੂੰ ਦਿਖਾਵਾਂਗੇ ਫ਼ਰਦ ਦੀ, ਵੀ ਇਹ ਸਾਰੀਆਂ ਚੀਜ਼ਾਂ ਇੱਥੇ ਸ਼ੋਅ ਹੋ ਰਹੀਆਂ ਨੇ। ਆਪਾਂ ਜ਼ਿਆਦਾਤਰ ਚਾਹੇ ਅਸੀਂ ਫ਼ਰਦ ਕੇਂਦਰ ਵਿੱਚ ਆਪ ਖੁਦ ਫ਼ਰਦ ਲੈਣ ਜਾਂਦੇ ਹਾਂ, ਉੱਥੇ ਵੀ ਅਸੀਂ ਜ਼ਿਆਦਾਤਰ ਉਹ ਮਾਲਕ ਦੇ ਨਾਮ ਤੇ ਹੀ ਕੱਢਦੇ ਨੇ। ਅਸੀਂ ਉਰੇ ਮਾਲਕ ਦਾ ਨਾਮ ਸਿਲੈਕਟ ਕਰ ਲਿਆ। ਜਦੋਂ ਮਾਲਕ ਦਾ ਨਾਮ ਸਿਲੈਕਟ ਕਰ ਲਿਆ, ਇੱਥੇ ਅਸੀਂ ਨਾਮ ਲਿਖਣਾ। ਇੱਕ ਤੁਸੀਂ ਨੇ ਧਿਆਨ ਰੱਖਣਾ, ਉਰੇ ਬਹੁਤ ਲੋਕ ਗਲਤੀ ਕਰ ਜਾਂਦੇ ਨੇ। ਕਈ ਵਾਰੀ ਸਾਡੇ ਅਸਲ ਜਿਹੜੇ ਸਾਡੇ ਸਰਟੀਫਿਕੇਟ ਨੇ ਜਾਂ ਸਾਡੇ ਪ੍ਰੂਫ ਨੇ, ਜਿਵੇਂ ਆਧਾਰ ਕਾਰਡ, ਪੈਨ ਕਾਰਡ, ਪਾਸਪੋਰਟ, ਉਹਦੇ ਸਪੈਲਿੰਗ ਜੇ ਤਾਂ ਸਾਡੇ ਫ਼ਰਦ ਦੇ ਨਾਲ ਮਿਲਦੇ ਨੇ, ਜਿਵੇਂ ਸਾਡੇ ਕੋਈ ਫ਼ਰਦ ਪੁਰਾਣੀ ਪਈ ਹੁੰਦੀ ਆ ਆਪਣੇ ਫ਼ਰਦ ਕੇਂਦਰ 'ਚੋਂ ਲਈ ਹੋਈ, ਅਸੀਂ ਉਹੀ ਸਪੈਲਿੰਗ ਪਾਉਣੇ ਨੇ। ਜਿਵੇਂ ਅਸੀਂ ਨੇ ਇੱਥੇ ਕੋਈ ਨਾਂ ਪਾਤਾ ਕਿਸੇ ਬੰਦੇ ਦਾ ਵੀ, ਜੇ ਮੰਨ ਲਓ ਆਪਾਂ ਨੇ ਸ਼ਰਮਾ ਪਾਤਾ, ਆਪਾਂ ਜ਼ਿਆਦਾਤਰ ਸ਼ਰਮੇ ਦੇ ਉੱਪਰ ਬਿੰਦੀ ਪਾਉਂਦੇ ਆ। ਮੰਨ ਲਓ ਫ਼ਰਦ ਕੇਂਦਰ 'ਚ ਜਾਂ ਜਿਹੜੀ ਸਾਡੀ ਫ਼ਰਦ ਆ ਉਹਦੇ ਉੱਪਰ ਬਿੰਦੀ ਪਾਈ ਨਹੀਂ ਹੋਈ, ਤਾਂ ਤੁਹਾਡਾ ਉਰੇ ਨਾਮ ਸਰਚ ਨਹੀਂ ਹੋਣਾ। ਜਿਵੇਂ ਜਸਵੀਰ ਆ, ਜਿਵੇਂ ਅਸੀਂ ਜਸਵੀਰ ਪਾਉਂਦੇ ਹਾਂ, ਜੇ ਕਿਸੇ ਨੇ ਬੰਦੇ ਨੇ ਬੱਬੇ ਨਾਲ ਜਸਵੀਰ ਪਾਇਆ ਹੋਇਆ ਜਾਂ ਵਾਵੇ ਨਾਲ ਜਸਵੀਰ ਪਾਇਆ ਹੋਇਆ, ਇਹ ਬੜੀ ਧਿਆਨ ਵਾਲੀ ਗੱਲ ਆ, ਬਹੁਤ ਲੋਕ ਇੱਥੇ ਕਨਫਿਊਜ਼ ਹੋਣਗੇ ਮੇਰੇ ਵੀਰ ਭੈਣ ਭਰਾ। ਜੇ ਤੁਸੀਂ ਜਸਵੀਰ ਵਾਵੇ ਨਾਲ ਪਾਇਆ ਫ਼ਰਦ ਦੇ ਵਿੱਚ ਤਾਂ ਤੁਸੀਂ ਵਾਵਾ ਹੀ ਪਾਉਣਾ, ਜੇ ਤੁਸੀਂ ਬੱਬੇ ਨਾਲ ਪਾਇਆ ਜਸਵੀਰ ਤਾਂ ਬੱਬਾ ਹੀ ਪਾਉਣਾ। ਹੁਣ ਇੱਥੇ ਅਸੀਂ ਉੱਪਰ ਬਿੰਦੀ ਨਹੀਂ ਪਾਈ, ਜੇ ਆਪਾਂ ਬਿੰਦੀ ਪਾਵਾਂਗੇ ਤਾਂ ਇਹ ਨਹੀਂ ਚੱਕੇਗਾ। ਇਹ ਚੀਜ਼ ਦਾ ਧਿਆਨ ਰੱਖਣਾ ਵੀ ਐਜ਼ it ਸਾਡੇ ਸਪੈਲਿੰਗ ਜਿਹੜੇ ਫ਼ਰਦ ਦੇ ਪਹਿਲਾਂ ਤੋਂ ਸਾਡੇ ਫ਼ਰਦ ਦੇ ਵਿੱਚ ਨੇ ਨਾ ਸਪੈਲਿੰਗ, ਉਹ ਤੁਸੀਂ ਨੇ ਭਰਨੇ ਨੇ। ਅੱਗੇ ਆਪਾਂ ਫਿਰ ਉਹਨੂੰ ਸਰਚ ਕਰਾਂਗੇ। ਜਦੋਂ ਆਪਾਂ ਸਰਚ ਕਰ ਲਿਆ, ਅੱਗੇ ਇਹ ਨਾਮ ਆ ਗਿਆ। ਜੇ ਤਾਂ ਤੁਹਾਡੇ ਪਿੰਡ ਦੇ ਵਿੱਚ ਮੰਨ ਲਓ ਜਸਵੀਰ ਸਿੰਘ ਇੱਕ ਬੰਦਾ, ਠੀਕ ਆ, ਫੇਰ ਤਾਂ ਸਿਰਫ ਉਹੀ ਆ ਗਿਆ, ਤੁਹਾਨੂੰ ਪਤਾ ਲੱਗ ਜੂ। ਜੇ ਜਸਵੀਰ ਬਹੁਤ ਨੇ ਤਾਂ ਜਿਵੇਂ ਜ਼ਿਆਦਾਤਰ ਸਾਡੇ ਪਿੰਡਾਂ ਦੇ ਵਿੱਚ ਕਾਲਾ ਸ਼ਬਦ ਬਹੁਤ ਹੁੰਦਾ, ਕਾਲਾ ਨਾਮ, ਜਿਵੇਂ ਕਾਲਾ ਕਾਲਾ ਸਿੰਘ, ਤਾਂ ਉਹ ਕਾਲੇ ਸਿੰਘ ਕਾਫੀ ਆਣਗੇ। ਫਿਰ ਅਸੀਂ ਉਹਨਾਂ ਦਾ ਫਾਦਰ ਨੇਮ ਦੇਖਣਾ, ਅੱਗੇ ਉਹਦਾ ਦਾਦੇ ਦਾ ਨਾਮ ਦੇਖਣਾ, ਫਿਰ ਅਸੀਂ ਉਹ ਨਾਮ ਸਿਲੈਕਟ ਕਰਾਂਗੇ। ਅਸੀਂ ਹੁਣ ਇੱਥੇ ਇੱਕ ਅਲੱਗ ਜਿਹਾ ਨਾਮ ਲਿਆ, ਇਹ ਸਾਡੇ ਪਿੰਡ ਦੇ ਵਿੱਚ ਇੱਕੋ ਹੀ ਨਾਮ ਆ, ਯੂਨੀਕ ਨੇਮ ਆ ਗਿਆ ਇਹ, ਇਸ ਕਰਕੇ ਇੱਕ ਸ਼ੋਅ ਕਰ ਰਿਹਾ। ਜੇਕਰ ਤੁਸੀਂ ਜਸਵੀਰ ਭਰਦੇ ਤਾਂ ਸ਼ਾਇਦ ਇਹ ਇਤਬਾਰ ਨਹੀਂ, ਉਰੇ ਕਾਫੀ ਲਿਸਟ ਆ ਜੀ। ਫਿਰ ਉਹਦੇ ਵਿੱਚੋਂ ਅਸੀਂ ਉਸ ਆਪਣੀ ਫ਼ਰਦ ਨੂੰ ਦੇਖਾਂਗੇ, ਆਪਣੇ ਫਾਦਰ ਨੇਮ, ਆਪਣਾ ਦਾਦਾ ਜੀ ਦਾ ਨਾਮ, ਤੇ ਅੱਗੇ ਆਪਾਂ ਚੁਣੋ ਲਿਖਿਆ ਆ ਰਿਹਾ। ਜੇ ਤੁਸੀਂ ਇੰਗਲਿਸ਼ ਦੇ ਵਿੱਚ ਕੱਢੋਗੇ ਤਾਂ ਇੱਥੇ ਸਿਲੈਕਟ ਲਿਖਿਆ ਆਊਗਾ, ਤਾਂ ਉਹ ਤੁਸੀਂ ਲੈਂਗੁਏਜ ਦੇ ਹਿਸਾਬ ਨਾਲ ਕੱਢ ਕੇ ਦੇਖ ਲਿਓ, ਉਹਦੀ ਕੋਈ ਦਿੱਕਤ ਵਾਲੀ ਗੱਲ ਨਹੀਂ। ਜੀ ਜਦੋਂ ਆਪਾਂ ਨੇ ਉਧਰੋਂ ਡਾਟਾ ਕੱਢ ਲਿਆ ਤਾਂ ਜਦੋਂ ਆਪਣਾ ਨਾਮ ਆ ਗਿਆ ਨਿਕਲ ਕੇ ਜਿਹੜੇ ਬੰਦੇ ਦੀ ਆਪਾਂ ਨੇ ਫ਼ਰਦ ਕੱਢਣੀ ਆ, ਤਾਂ ਉਸ ਤੋਂ ਬਾਅਦ ਨੀਚੇ ਉਰੇ ਆ ਜਾਊਗਾ ਖੇਵਟ ਨੰਬਰ। ਕਿਉਂਕਿ ਜੇ ਤਾਂ ਅਸੀਂ ਇੱਕ ਤੋਂ ਵੱਧ ਡਾਟਾ ਕੱਢ ਰਹੇ ਹਾਂ ਤਾਂ ਵੀ ਇੱਥੇ ਸਾਰੀ ਐਂਟਰੀਆਂ ਸ਼ੋਅ ਹੋਣਗੀਆਂ। ਜੇ ਸਾਡਾ ਇੱਕ ਸਿੰਗਲ ਨੇਮ ਆ ਤਾਂ ਇੱਥੇ ਐਂਟਰੀ ਸ਼ੋਅ ਹੋ ਜੂਗੀ। ਤਾਂ ਇੱਥੇ ਅਸੀਂ ਨੇ ਕੀ ਕਰਨਾ? ਖੇਵਟ ਨੰਬਰ ਸ਼ੋਅ ਕਰਨਾ। ਜਦੋਂ ਅਸੀਂ ਖੇਵਟ ਨੰਬਰ ਸ਼ੋਅ ਕਰ ਲਿਆ, ਸੌਰੀ, ਇਹ 'ਤੇ ਕਲਿੱਕ ਕਰ ਲਿਆ ਆਪਾਂ ਨੇ ਖੇਵਟ ਨੰਬਰ 'ਤੇ, ਫਿਰ ਆਪਾਂ ਆਵਾਂਗੇ ਨੀਚੇ। ਜਦੋਂ ਅਸੀਂ ਨੀਚੇ ਆ ਕੇ ਅੱਗੇ ਸਾਡਾ ਕੈਪਚਰ ਕੋਡ, ਜਦੋਂ ਇਹਨੂੰ ਅਸੀਂ ਕੈਪਚਰ ਕੋਡ ਭਰ ਕੇ ਕਲਿੱਕ ਕਰਾਂਗੇ ਤਾਂ ਇੱਥੇ ਤੁਸੀਂ ਨੇ ਧਿਆਨ ਰੱਖਣਾ, ਕੈਪਚਰ ਕੋਡ ਦੇ ਵਿੱਚ ਜਿਹੜੇ ਇਹ ਇਹਨਾਂ ਨੇ ਸਪੈਲਿੰਗ ਲਿਖੇ ਹੋਏ ਨੇ, ਚਾਹੇ ਕੋਈ ਇੰਗਲਿਸ਼ ਦਾ ਸਪੈਲਿੰਗ ਵੱਡਾ ਚਾਹੇ ਕੋਈ ਛੋਟਾ, ਤਾਂ ਉਹਨੂੰ ਅਸੀਂ ਨੇ ਐਜ਼ it ਪਾਉਣਾ। ਜੇ ਸਾਨੂੰ ਸਪੈਲਿੰਗ ਬਾਈ ਦੀ ਵੀ ਕੋਈ ਸਮਝ ਨਹੀਂ ਆ ਰਿਹਾ ਤਾਂ ਇੱਥੇ ਰੀਫਰੈਸ਼ ਕਰਕੇ ਅਸੀਂ ਸਾਡੇ ਸਪੈਲਿੰਗ ਸਾਡੇ ਇੱਥੇ ਹੋਰ ਆ ਜਾਣਗੇ। ਉਹ ਤੋਂ ਬਾਅਦ ਰਿਪੋਰਟ ਵੇਖੋ। ਜੋ ਅਸੀਂ ਰਿਪੋਰਟ 'ਤੇ ਕਲਿੱਕ ਕਰ ਲਿਆ ਤੇ ਉਦੋਂ ਬਾਅਦ ਇਹ ਸਾਡੀ ਸਾਰੀ ਸਾਡੀ ਫ਼ਰਦ ਓਪਨ ਹੋ ਜਾਏਗੀ। ਜੇ ਤੁਸੀਂ ਮੋਬਾਈਲ ਦੇ ਵਿੱਚ ਕੱਢੋਗੇ ਤਾਂ ਇਹ ਫ਼ਰਦ ਦੀ ਤੁਹਾਡੇ ਕੋਲ PDF ਬਣ ਕੇ ਆ ਜਾਏਗੀ, ਤੁਸੀਂ PDF download ਕਰ ਲਿਓ। ਜੇ ਤੁਸੀਂ ਆਪਣੇ ਕੰਪਿਊਟਰ 'ਤੇ, ਲੈਪਟਾਪ 'ਤੇ ਜਾਂ PC 'ਤੇ ਕੱਢ ਰਹੇ ਹੋ ਤਾਂ ਤੁਹਾਡੇ ਕੋਲ ਇਦਾਂ ਸਾਡੀ ਫ਼ਰਦ ਸ਼ੋਅ ਆ ਜਾਏਗੀ। ਹੁਣ ਤੁਸੀਂ ਇਹਦੇ ਵਿੱਚ ਇੱਕ ਇੱਥੇ ਦੇਖ ਹੀ ਰਹੇ ਹੋਵੋਗੇ ਲਿਖਿਆ ਹੋਇਆ, ਇੱਥੇ ਲਿਖਿਆ ਆ ਰਿਹਾ ਨਾਟ ਫਾਰ ਲੀਗਲ ਪਰਪਸ, ਵੀ ਇਹਨੂੰ ਅਸੀਂ ਕਿਸੇ ਵੀ ਅਧਿਕਾਰ ਤੌਰ 'ਤੇ, ਕਾਨੂੰਨੀ ਤੌਰ 'ਤੇ ਵਰਤ ਨਹੀਂ ਸਕਦੇ। ਸਾਡਾ ਐਜ਼ it ਸਾਡਾ ਰਿਕਾਰਡ ਦੇਖਣ ਦੇ ਵਾਸਤੇ ਆ। ਇਹਨੂੰ ਅਸੀਂ ਜ਼ਿਆਦਾ ਡਿਸਪਲੇ ਤਾਂ ਨਹੀਂ ਕਰ ਰਹੇ ਕਿਉਂਕਿ ਕਿਸੇ ਦਾ ਡਾਟਾ ਆਪਾਂ ਸਾਰਿਆਂ ਹੁੰਦੇ ਸ਼ੋਅ ਨਹੀਂ ਕਰ ਸਕਦੇ। ਇੱਥੋਂ ਤੁਸੀਂ ਆਪਣੀ ਫ਼ਰਦ ਕੱਢ ਸਕਦੇ ਹੋ। ਸੋ ਵੀਡੀਓ ਕਿੱਦਾਂ ਲੱਗੀ ਸਾਨੂੰ ਕਮੈਂਟ ਕਰਕੇ ਦੱਸਿਓ, ਤੇ ਹੋਰ ਤੁਸੀਂ ਕੋਈ ਇਹਦੇ ਸੰਬੰਧ ਵਿੱਚ ਵੀਡੀਓ ਚਾਹੁੰਦੇ ਹੋ ਤਾਂ ਸਾਨੂੰ ਉਹ ਵੀ ਕਮੈਂਟ ਕਰਿਓ, ਤਾਂ ਉਹ ਵੀ ਅਸੀਂ ਮਤਲਬ ਜਲਦੀ ਹੀ ਵੀਡੀਓ ਲੈ ਕੇ ਆਵਾਂਗੇ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸਾਡੇ ਪੇਜ ਨੂੰ ਫੋਲੋ ਕਰਨਾ। Thank you so much.